ਗੁਰੂ ਪਿਆਰੀ, ਗੁਰੂ ਸਵਾਰੀ, ਗੁਰੂ ਖਾਲਸਾ ਸਾਧ ਸੰਗਤ ਜੀ, ਗੁਰੂ ਦਰਬਾਰ ਦੇ ਵਿੱਚ ਆਪ ਜੀ ਰੋਜ਼ਾਨਾ ਦੀ ਤਰ੍ਹਾਂ ਹਾਜ਼ਰੀਆਂ ਭਰ ਰਹੇ ਹੋ। ਸੱਚੇ ਪਾਤਸ਼ਾਹ ਮਿਹਰ ਕਰਨ, ਆਪਣੇ ਚਰਨਾਂ ਦੇ ਨਾਲ ਜੋੜ ਕੇ ਰੱਖਣ, ਜ਼ਿੰਦਗੀ ਦਾ ਆਨੰਦ ਇੱਦਾਂ ਹੀ ਬਣਿਆ ਰਹੇ। ਸਤਿਗੁਰਾਂ ਦੇ ਜੋ ਪਾਵਨ ਸ਼ਹੀਦੀ ਦਿਨ ਚੱਲ ਰਹੇ ਹਨ, ਪੋਹ ਮਹੀਨੇ ਦਾ ਜੋ ਪੰਦਰਵਾੜਾ ਹੈ, ਪੋਹ ਮਹੀਨੇ ਦੇ ਪਹਿਲੇ 15 ਦਿਨ ਸਿੱਖ ਧਰਮ ਦੇ ਵਿੱਚ ਸਾਹਿਬੇ ਕਮਾਲ ਕਲਗੀਧਰ ਪਾਤਸ਼ਾਹ ਬਾਜਾਂ ਵਾਲੇ ਪ੍ਰੀਤਮ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ, ਉਹਨਾਂ ਦਾ ਪਰਿਵਾਰ ਔਰ ਖਾਲਸਾ ਪੰਥ ਜਾਨ ਤੋਂ ਪਿਆਰੇ ਸਿੰਘ ਜਿਨ੍ਹਾਂ ਦੀਆਂ ਸ਼ਹਾਦਤਾਂ ਹੋਈਆਂ, ਭੀੜ ਬਣੀ ਔਰ ਐਸਾ ਸਮਾਂ ਬਣਿਆ ਜਿਹੜਾ ਇਤਿਹਾਸ ਦੇ ਵਿੱਚ ਹੋਰ ਕਿਤੇ ਵੀ ਗਵਾਹੀ ਨਹੀਂ ਮਿਲਦੀ। ਦੁਨੀਆ ਦੇ ਵਿੱਚ ਬਹੁਤ ਧਰਮ ਹਨ, ਪਰ ਇੱਦਾਂ ਦਾ ਇਤਿਹਾਸ ਕਿਸੇ ਧਰਮ ਦੇ ਵਿੱਚ ਨਹੀਂ। ਇਹ ਪੂਰਨੇ ਸਾਡੇ ਵਾਸਤੇ ਪਾ ਕੇ ਸਤਿਗੁਰੂ ਪਾਤਸ਼ਾਹ ਗਏ ਨੇ। ਉਹਨਾਂ ਦੇ ਸਾਹਿਬਜ਼ਾਦੇ, ਉਹਨਾਂ ਦਾ ਪਰਿਵਾਰ, ਗੁਰੂ ਕੇ ਸਿੰਘ। ਸਿੱਖ ਦੇ ਹਿੱਸੇ ਦੇ ਵਿੱਚ ਦੋ ਹੀ ਚੀਜ਼ਾਂ ਹਨ, ਚਾਹੇ ਜ਼ਿੰਦਗੀ ਦਾ ਮੈਦਾਨ ਹੋਵੇ, ਮੈਦਾਨੇ ਜੰਗ ਹੋਵੇ, ਕੋਈ ਵੀ ਹੋਵੇ, ਜਾਂ ਤੇ ਫਤਿਹ ਹੈ ਜਾਂ ਫਿਰ ਸ਼ਹਾਦਤ। ਹਾਰ ਨਹੀਂ, ਗਿਵ ਅਪ ਨਹੀਂ ਕਰ ਸਕਦੇ, ਮਤਲਬ ਪਿੱਛੇ ਨਹੀਂ ਮੁੜ ਸਕਦੇ। ਜਿਸ ਕੰਮ ਨੂੰ ਕਰਨਾ ਹੈ, ਜਿਸ ਪਾਸੇ ਤੁਰ ਪਈਏ, ਜਾਂ ਤੇ ਮੰਜ਼ਿਲ 'ਤੇ ਪਹੁੰਚੀਏ ਜਾਂ ਫਿਰ ਉਸ ਮੰਜ਼ਿਲ ਦੇ ਹਾਣੀ ਬਣ ਜਾਈਏ, ਉਹਨੂੰ ਸਮਰਪਿਤ ਹੋ ਜਾਈਏ। ਮਤਲਬ ਦੋ ਹੀ ਰਸਤੇ ਹਨ, ਪਿੱਛੇ ਨਹੀਂ ਮੁੜਨਾ। ਕਈ ਵਾਰੀ ਨਿਹੰਗ ਸਿੰਘ, ਭਾਵੇਂ ਹਾਸੇ ਵਾਲੀ ਗੱਲ ਹੈ, ਜਦੋਂ ਉਹਨਾਂ ਨੂੰ ਆਖੀਏ ਨਾ ਕੋਈ ਵਾਹਨ ਲੈ ਕੇ ਜਾਂਦੇ ਹੋਣ ਕਿ ਭਾਈ ਪਿੱਛੇ ਕਰ ਲਓ, ਉਹ ਕਹਿ ਦਿੰਦੇ ਨੇ ਕਿ ਪਿਛਲਾ ਗੇਅਰ ਕੱਢਿਆ ਹੋਇਆ, ਮਤਲਬ ਪਿੱਛੇ ਨਹੀਂ ਮੁੜਨਾ। ਕਹਿਣ ਤੋਂ ਭਾਵ ਅੱਗੇ ਹੀ ਜਾਣਾ ਹੈ, ਜਾਂ ਜਿੱਤ ਜਾਂ ਸ਼ਹਾਦਤ। ਆਓ ਜੋ ਆਪਾਂ ਕਈ ਦਿਨਾਂ ਤੋਂ ਸਤਿਗੁਰਾਂ ਦੇ ਇਤਿਹਾਸ ਦੀ ਵਿਚਾਰ ਕਰ ਰਹੇ ਹਾਂ। ਅੱਜ 12 ਪੋਹ ਦਾ ਦਿਨ ਹੈ। ਅੱਜ ਦੇ ਦਿਨ ਛੋਟੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ ਜੀ ਤੇ ਬਾਬਾ ਫਤਿਹ ਸਿੰਘ ਜੀ, ਇਹਨਾਂ ਦੀ ਦਾਦੀ ਮਾਂ ਮਾਤਾ ਗੁਜਰ ਕੌਰ ਜੀ, ਜਿਨ੍ਹਾਂ ਦੇ ਪਤੀ ਨੌਵੇਂ ਪਾਤਸ਼ਾਹ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਹਨ ਔਰ ਇਹਨਾਂ ਦੇ ਸਹੁਰਾ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਹਨ, ਜਿਨ੍ਹਾਂ ਦੇ ਪੁੱਤਰ ਦਸ਼ਮੇਸ਼ ਪਿਤਾ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਹਨ। ਔਰ ਜੇ ਇਹਨਾਂ ਦੇ ਥੋੜ੍ਹੀ ਜਿਹੀ ਹੋਰ ਰਿਸ਼ਤਿਆਂ ਦੀ ਗੱਲ ਕਰੀਏ, ਜਿਹੜੇ ਇਹਨਾਂ ਦੇ ਸੱਤਵੇਂ ਪਾਤਸ਼ਾਹ ਨੇ, ਉਹ ਇਹਨਾਂ ਦੇ ਜੇਠ ਦੇ ਵੱਡੇ ਪੁੱਤਰ ਹਨ। ਅਤੇ ਜੇ ਅੱਠਵੇਂ ਪਾਤਸ਼ਾਹ ਜੀ ਦੀ ਗੱਲ ਕਰੀਏ, ਇਹਨਾਂ ਦੇ ਜੇਠ ਦੇ ਪੁੱਤਰ ਦੇ ਛੋਟੇ ਪੁੱਤਰ ਹਨ। ਇਹਨਾਂ ਦੇ ਜੇਠ ਬਾਬਾ ਗੁਰਦਿੱਤਾ ਜੀ ਔਰ ਉਹਨਾਂ ਦੇ ਪੁੱਤਰ ਸੱਤਵੇਂ ਪਾਤਸ਼ਾਹ ਗੁਰੂ ਹਰਿ ਰਾਏ ਜੀ, ਔਰ ਇਹਨਾਂ ਦੇ ਜੇਠ ਦੇ ਪੋਤਰੇ ਗੁਰੂ ਹਰਕ੍ਰਿਸ਼ਨ ਮਹਾਰਾਜ, ਹਰਕ੍ਰਿਸ਼ਨ ਮਹਾਰਾਜ ਸੱਤਵੇਂ ਪਾਤਸ਼ਾਹ ਜੀ ਦੇ ਛੋਟੇ ਸਪੁੱਤਰ ਹਨ। ਸੋ ਜੇ ਇਹਨਾਂ ਦੇ ਸਹੁਰੇ ਤੋਂ ਅੱਗੇ ਗੱਲ ਕਰੀਏ ਤੇ ਉਹ ਪੰਜਵੇਂ ਪਾਤਸ਼ਾਹ ਨੇ। ਸੋ ਵੇਖੋ ਕਿੰਨੀ ਵੱਡੀ ਉਹ ਰੂਹ ਹੋਵੇਗੀ, ਕਿੰਨੀ ਮਹਾਨ ਰੂਹ। ਔਰ ਸਬਰ ਦਾ 32-33 ਸਾਲ ਬਾਅਦ ਘਰ ਦੇ ਵਿੱਚ ਔਲਾਦ ਆਉਣੀ, ਵਿਆਹ ਤੋਂ ਬਾਅਦ 32-33 ਸਾਲ ਔਲਾਦ ਨਹੀਂ ਸੀ ਹੋਈ। ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਬਾਅਦ ਦੇ ਵਿੱਚ ਆਏ, ਇੰਨਾ ਸਮਾਂ। ਔਰ ਨੌਵੇਂ ਪਾਤਸ਼ਾਹ ਜੀ ਦੀ ਸੇਵਾ ਦੇ ਵਿੱਚ ਜਦੋਂ ਬਾਬੇ ਬਕਾਲੇ ਦੀ ਧਰਤੀ ਤੇ ਰਹੇ, ਸੱਚੇ ਪਾਤਸ਼ਾਹ ਜਦੋਂ ਸਿਮਰਨ ਦੇ ਵਿੱਚ ਹੋਣਾ, ਆਪ ਅੱਗੇ ਬੈਠੇ ਰਹਿਣਾ, ਕੋਈ ਸ਼ਿਕਵਾ ਨਹੀਂ, ਕੋਈ ਗਿਲਾ ਨਹੀਂ, ਕੋਈ ਸ਼ਿਕਾਇਤ ਨਹੀਂ। ਪਤਨੀ ਹੋਵੇ ਤੇ ਇੱਦਾਂ ਦੀ ਹੋਵੇ, ਮਾਂ ਹੋਵੇ ਤੇ ਇੱਦਾਂ ਦੀ ਹੋਵੇ, ਦਾਦੀ ਹੋਵੇ ਤੇ ਇੱਦਾਂ ਦੀ ਹੋਵੇ, ਨੂੰਹ ਹੋਵੇ ਤੇ ਇੱਦਾਂ ਦੀ ਹੋਵੇ। ਸੰਗਤ ਜੀ, ਇਤਿਹਾਸ ਆਪਾਂ ਜਾਣਦੇ ਹਾਂ, ਪਰ ਉਹਨਾਂ ਦੇ ਕਰੈਕਟਰ, ਉਹਨਾਂ ਦੇ ਜੋ ਚਰਿੱਤਰ ਰਹੇ ਨੇ, ਉਹਨਾਂ ਤੋਂ ਆਪਾਂ ਸੇਧ ਲੈਣੀ ਹੈ, ਸੇਧ ਲੈਣੀ ਹੈ। ਇੱਕ ਮੈਂ ਵੇਖਿਆ ਸੋਸ਼ਲ ਮੀਡੀਆ 'ਤੇ ਕੋਈ ਵਿਦਵਾਨ ਸਿੰਘ ਗੱਲ ਕਰ ਰਹੇ ਸੀ ਜੀਵਨ ਦੀ। ਉਹ ਕਹਿੰਦੇ ਪਹਿਲਾਂ ਤੇ ਘਰ ਦੇ ਵਿੱਚ ਅੱਗ ਲੱਗਣ ਨਾ ਦਿਓ, ਮਤਲਬ ਕਲੇਸ਼ ਨਾ ਪਵੇ, ਕੋਈ ਦੁੱਖ ਆਉਣ ਨਾ ਦਿਓ। ਜਿਹੜਾ ਘਰ ਦਾ ਮੋਢੀ ਹੁੰਦਾ ਨਾ, ਉਹਦੀ ਜ਼ਿੰਮੇਵਾਰੀ ਹੁੰਦੀ ਹੈ। ਕਹਿੰਦੇ ਜੇ ਅੱਗ ਲੱਗ ਗਈ, ਮਤਲਬ ਕਲੇਸ਼ ਪੈ ਗਿਆ, ਜੀਆਂ ਦੇ ਵਿੱਚ ਇਤਫਾਕੀ ਖਤਮ ਹੋ ਗਈ, ਫਿਰ ਕੋਸ਼ਿਸ਼ ਕਰੋ ਅੱਗ ਬੁਝਾਉਣ ਦੀ ਕਿ ਬੁਝ ਜਾਏ ਕਿਸੇ ਤਰੀਕੇ ਦੇ ਨਾਲ, ਕਿਸੇ ਤਰੀਕੇ ਦੇ ਨਾਲ। ਜੇ ਕਹਿੰਦੇ ਨਾ ਬੁਝੇ, ਫਿਰ ਤੁਸੀਂ ਕੁਛ ਨਹੀਂ ਕਰ ਸਕਦੇ, ਫਿਰ ਉਸ ਅੱਗ ਦਾ ਆਨੰਦ ਮਾਣੋ। ਉਹਦੇ ਵਿੱਚੋਂ ਲਾਟਾਂ ਨਿਕਲਦੀਆਂ ਨੇ, ਕੋਈ ਪੀਲਾ ਰੰਗ, ਕੋਈ ਚਿੱਟਾ ਰੰਗ, ਕੋਈ ਨੀਲਾ ਰੰਗ। ਕਹਿੰਦੇ ਇੱਦਾਂ ਫਿਰ ਉਹਨੂੰ ਮਾਣੋ, ਕਿਉਂਕਿ ਤੁਸੀਂ ਕੁਛ ਨਹੀਂ ਕਰ ਸਕਦੇ, ਤੁਸੀਂ ਜੋ ਕਰ ਸਕਦੇ ਸੀ ਕਰ ਲਿਆ, ਫਿਰ ਉਹ ਅੱਗ ਆਪੇ ਹੀ ਬੁਝੇਗੀ।
ਇੱਦਾਂ ਸਾਡਾ ਜੀਵਨ ਹੈ। ਸਾਡੇ ਹੱਥ ਵੱਸ ਜਿੰਨਾ ਕੁਝ ਹੁੰਦਾ ਹੈ, ਅਸੀਂ ਆਪਣੇ ਪਰਿਵਾਰ ਨੂੰ, ਸਮਾਜ ਨੂੰ, ਕੌਮ ਨੂੰ ਜੋ ਕੁਝ ਦੇ ਸਕਦੇ, ਜੋ ਸਾਡੀਆਂ ਜ਼ਿੰਮੇਵਾਰੀਆਂ ਨੇ, ਉਹਨੂੰ ਨਿਭਾਉਣ ਦਾ ਯਤਨ ਕਰੀਏ। ਜਦੋਂ ਸਾਡੇ ਹੱਥੋਂ ਚੀਜ਼ਾਂ ਨਿਕਲ ਜਾਣ, ਫਿਰ ਉਸ ਅਕਾਲ ਪੁਰਖ 'ਤੇ ਛੱਡ ਦਈਏ। ਉਹਨੂੰ ਕਿਹਾ ਜਾਂਦਾ ਭਾਣਾ। ਭਾਣਾ ਇਹੀ ਸੱਚੇ ਪਾਤਸ਼ਾਹ ਨੇ ਸਾਨੂੰ ਸਿਖਾਉਣਾ ਕੀਤਾ ਹੈ। ਅੱਜ 12 ਪੋਹ ਦਾ ਦਿਨ ਹੈ। ਅੱਜ ਦੇ ਦਿਨ ਸਾਹਿਬਜ਼ਾਦਿਆਂ ਦੀ ਅਖੀਰਲੀ ਪੇਸ਼ੀ ਹੁੰਦੀ ਹੈ। ਇਤਿਹਾਸ ਦੇ ਵਿੱਚ ਦੂਜੀ ਪੇਸ਼ੀ ਕਿਹਾ ਗਿਆ। ਜਦੋਂ 31 ਤਾਰੀਖ ਨੂੰ ਸਵੇਰੇ ਬੱਚਿਆਂ ਤੋਂ ਸਵਾਲ ਪੁੱਛੇ ਜਾਣੇ ਨੇ, ਉਹ ਇਹ ਖਿਆਲ ਰੱਖਣ। ਇਤਿਹਾਸ ਦੇ ਵਿੱਚ ਦੋ ਪੇਸ਼ੀਆਂ, ਇੱਕ 11 ਪੋਹ ਦੀ ਅਤੇ ਇੱਕ 12 ਪੋਹ ਦੀ। 10 ਪੋਹ ਨੂੰ ਵੀ ਥੋੜ੍ਹੀ ਜਿਹੀ ਕਚਹਿਰੀ ਲੱਗੀ, ਪਰ ਦੋ ਪੇਸ਼ੀਆਂ ਦਾ ਇਤਿਹਾਸ ਦੇ ਵਿੱਚ ਜ਼ਿਕਰ ਹੁੰਦਾ। ਅੱਜ ਉਹ ਦਾਦੀ ਮਾਂ, 85 ਸਾਲ ਦੀ ਉਮਰ ਹੈ, ਦੋ ਪੋਤਰੇ 7 ਅਤੇ 9 ਸਾਲ ਦੇ। ਹੁਣ ਦਾਦੀ ਮਾਂ ਨੂੰ ਪਤਾ ਕਿ ਸ਼ਹਾਦਤ ਹੋਣੀ ਹੈ, ਸ਼ਹੀਦੀਆਂ ਪੈਣਗੀਆਂ। ਹੁਣ ਬੱਚਿਆਂ ਨੂੰ ਉੱਦਾਂ ਦੀ ਸਿੱਖਿਆ ਦਿੱਤੀ ਹੈ, ਡੋਲੇ ਨਹੀਂ। ਮੈਂ ਵੇਖਦਾ ਸਾਡੇ ਘਰਾਂ ਦੇ ਵਿੱਚ ਆਪਾਂ ਸਾਰੇ ਸਮਾਜਿਕ ਪ੍ਰਾਣੀ ਹਾਂ, ਜਦੋਂ ਕੋਈ ਜੀਅ ਚਲਾਣਾ ਕਰ ਜਾਂਦਾ, ਫਿਰ ਜਿੰਨਾ ਰੁਦਨ ਅਸੀਂ ਕਰਦੇ ਹਾਂ। ਮੈਂ ਕਈ ਵਾਰੀ ਸੋਚਦਾ ਕਿ ਇਤਿਹਾਸ ਤੋਂ ਅਸੀਂ ਕੁਝ ਵੀ ਨਹੀਂ ਸਿੱਖਿਆ, ਕੁਝ ਵੀ ਨਹੀਂ ਸਿੱਖਿਆ। ਇਹ ਸਿੱਖਿਆ ਲੈਣੀ ਹੈ ਨਾਲ ਨਾਲ ਕਿ ਇੱਕ ਦਾਦੀ ਮਾਂ ਨੂੰ ਪਤਾ ਕਿ ਮੇਰੇ ਛੋਟੇ ਪੋਤਰੇ ਉਹਨਾਂ ਨੇ ਸ਼ਹੀਦ ਹੋ ਜਾਣਾ ਹੈ, ਉਹਨਾਂ ਦੀ ਜਾਨ ਚਲੀ ਜਾਣੀ ਹੈ। ਵੇਖੋ ਕਿੰਨਾ ਵੱਡਾ ਜਿਗਰਾ ਇੱਦਾਂ ਦਾਦੀ ਮਾਂ ਦਾ ਹੋਣਾ ਚਾਹੀਦਾ। ਔਰ ਠੰਡੇ ਬੁਰਜ ਦੇ ਵਿੱਚ ਨੇ, ਅੱਜ ਦੀ ਦੂਜੀ ਰਾਤ ਉਹਨਾਂ ਨੇ ਬਤੀਤ ਕੀਤੀ ਹੈ। ਕੋਈ ਗਰਮ ਕੱਪੜਾ ਨਹੀਂ ਉਸ ਬੁਰਜ ਦੇ ਵਿੱਚ, ਕੋਈ ਗਰਮ ਤਲਾਈ ਨਹੀਂ। ਔਰ ਉਹ ਇੱਦਾਂ ਦਾ ਬੁਰਜ ਸੀ, ਸੂਬਾ ਸਰਹੰਦ ਵਜ਼ੀਰ ਖਾਂ ਗਰਮੀਆਂ ਦੇ ਦਿਨਾਂ ਦੇ ਵਿੱਚ ਉਹਦੇ 'ਚ ਜਾ ਕੇ ਬਹਿੰਦਾ ਸੀ। ਉਦੋਂ ਕੋਈ ਏਸੀਆਂ ਦਾ ਅੱਜ ਵਾਂਗ ਨਹੀਂ ਸੀ ਹੁੰਦਾ। ਉਹਦੇ ਵਿੱਚੋਂ ਦੀ ਪਿਛਲੇ ਪਾਸੇ ਦੀ ਇੱਕ ਨਦੀ ਵਗਦੀ ਸੀ, ਉਹਦਾ ਪਾਣੀ ਉਹਦੇ ਨਾਲ ਹਵਾ ਸਪਰਸ਼ ਕਰਕੇ ਉੱਪਰ ਨੂੰ ਜਾ ਕੇ ਉੱਥੇ ਵੱਜਦੀ ਹੁੰਦੀ ਸੀ। ਕਹਿੰਦੇ ਨੇ ਗਰਮੀਆਂ ਦੇ ਦਿਨਾਂ ਦੇ ਵਿੱਚ ਉੱਥੇ ਠੰਡ ਮਹਿਸੂਸ ਹੁੰਦੀ ਸੀ। ਇਹ ਸੀ ਗੈਸਟ ਰੂਮ, ਰੈਸਟ ਹਾਊਸ ਜਿਵੇਂ ਅੱਜ ਦੇ ਨੇ, ਇੱਦਾਂ ਦਾ ਸੀ। ਪੋਹ ਦੀਆਂ ਰਾਤਾਂ ਦੇ ਵਿੱਚ ਉਹ ਸਮੇਂ ਨੂੰ ਆਪਾਂ ਬਿਆਨ ਨਹੀਂ ਕਰ ਸਕਦੇ। ਨਾ ਕੋਈ ਖਾਣ ਪਾਣ, ਨਾ ਕੋਈ ਗਰਮ ਤਲਾਈ ਰਜਾਈ, ਬੱਚਿਆਂ ਨੂੰ ਕੋਈ ਗਰਮ ਕੱਪੜੇ ਨਹੀਂ। ਉਹਨਾਂ ਦੀਆਂ ਨੱਕ ਦੀਆਂ ਉੱਪਰਲੀਆਂ ਹੱਡੀਆਂ, ਇਤਿਹਾਸਕਾਰ ਉਹਨਾਂ ਦੇ ਆਪਣੇ ਵਲਵਲੇ ਨੇ, ਨੀਲੀਆਂ ਹੋ ਗਈਆਂ, ਉਹਨਾਂ ਦੇ ਬੁੱਲ੍ਹ ਸੁੱਕ ਗਏ। ਬੱਚਿਆਂ ਦੇ ਚਰਨ ਕਈ ਦਿਨਾਂ ਦਾ ਪੈਂਡਾ, ਨਾ ਪੈਰ ਦੇ ਵਿੱਚ ਚੱਜ ਦਾ ਜੋੜਾ।
ਲਿਬਾਸ ਜਿਹੜੇ ਚੋਲੇ ਪਾਏ ਨੇ ਉਹ ਵੀ ਲੀਰੋ ਲੀਰ ਨੇ, ਖੂਨ ਦੇ ਨਾਲ ਭਿੱਜੇ ਨੇ, ਕਿਉਂਕਿ 2 ਦਿਨ ਤੋਂ ਇਹਨਾਂ ਨੂੰ ਟੌਰਚਰ ਕੀਤਾ ਜਾ ਰਿਹਾ। ਉਸ ਤੋਂ ਪਹਿਲਾਂ ਜੰਗਲ ਬੇਲਿਆਂ ਦੇ ਵਿੱਚੋਂ, ਝਾੜੀਆਂ ਦੇ ਵਿੱਚੋਂ ਹੁੰਦਿਆਂ ਹੋਇਆਂ ਕਿਤੋਂ ਕੰਡਾ ਵੱਜਦਾ, ਕਿਤੋਂ ਕੋਈ ਝਾੜੀ ਵੱਜਦੀ ਹੈ, ਪੈਰ ਮਿੱਟੀ ਦੇ ਨਾਲ, ਗਾਰੇ ਦੇ ਨਾਲ ਲਿਬੜੇ ਨੇ, ਚਰਨਾਂ ਦੇ ਵਿੱਚ ਖੂਨ ਸਿੰਮਦਾ। ਵੇਖੋ ਕਿੱਦਾਂ ਦਾ, ਕੋਈ ਉਹਨਾਂ ਕੋਲੇ ਸੁਵਿਧਾ ਨਹੀਂ, ਕੋਈ ਵੈਦ ਹਕੀਮ ਨਹੀਂ। ਔਰ ਇੱਕ ਦਾਦੀ ਮਾਂ ਹੈ ਜਿਹੜੀ ਸਰੀਰਕ ਨਿੱਘ ਦਿੰਦੀ ਹੈ ਤੇ ਆਤਮਿਕ ਨਿੱਘ ਦੇ ਰਹੀ ਹੈ, ਆਤਮਿਕ ਤੌਰ ਤੇ ਬਲਵਾਨ ਕਰ ਰਹੀ ਹੈ। ਸਾਹਿਬਜ਼ਾਦੇ ਨੂੰ ਕਹਿੰਦੀ ਹੈ, ਪੁੱਤਰੋ ਡੋਲਣਾ ਨਹੀਂ, ਈਨ ਨਹੀਂ ਮੰਨਣੀ, ਆਪਣੇ ਦਾਦੇ ਪਿਤਾ ਦਾ ਸੀਸ ਝੁਕਣ ਨਹੀਂ ਦੇਣਾ, ਉਸ ਅਕਾਲ ਪੁਰਖ ਦੇ ਭਾਣੇ ਦੇ ਵਿੱਚ ਰਹਿਣਾ ਹੈ, ਆਪਣੇ ਦੀਨ ਧਰਮ ਤੇ ਕਾਇਮ ਰਹਿਣਾ। ਇੱਦਾਂ ਦੀ ਸਿੱਖਿਆ ਦਿੰਦੀ ਹੈ। ਔਰ ਸਾਹਿਬਜ਼ਾਦੇ ਕਹਿੰਦੇ ਨੇ, ਮਾਂ ਤੂੰ ਫਿਕਰ ਨਾ ਕਰੀਂ, ਉਹ ਅਕਾਲ ਪੁਰਖ ਦੇ ਹੁਕਮ ਦੇ ਵਿੱਚ ਚੜ੍ਹਦੀ ਕਲਾ ਦੇ ਵਿੱਚ ਹੋਵੇਗਾ। ਅੱਜ ਜਦੋਂ ਅੱਜ ਦਾ ਜਿਹੜਾ ਦਿਨ ਆਉਣਾ, 9-10 ਕੁ ਵਜੇ ਕਚਹਿਰੀ ਲੱਗਦੀ ਹੈ, ਸੂਬੇ ਸਰਹੰਦ ਨੇ ਜਿੰਨੇ ਵੀ ਉੱਤਰ ਭਾਰਤ ਦੇ ਜਰਨੈਲ ਨੇ, ਰਿਆਸਤਾਂ ਦੇ ਰਾਜੇ ਨੇ, ਮੁਗਲ ਰਾਜੇ ਨੇ, ਚਾਹੇ ਪਹਾੜੀ ਰਾਜੇ ਨੇ, ਕਿਹਾ ਜਾਂਦਾ ਸਾਰਿਆਂ ਨੂੰ ਸੱਦਾ ਦਿੱਤਾ। ਕੁਝ ਕੱਲ੍ਹ ਆ ਗਏ, ਅੱਜ ਸਾਰੇ ਆਏ ਨੇ, ਹੋਰ ਜ਼ਿਆਦਾ ਵੱਡਾ ਦਰਬਾਰ ਲੱਗਿਆ। ਔਰ ਜਿਹੜੇ ਸ਼ਹਿਰ ਨਿਵਾਸੀ ਨੇ, ਸਰਹੰਦ ਨਿਵਾਸੀ, ਉਹ ਵੀ ਤਮਾਸ਼ਗੀਰ ਬਣ ਕੇ ਆਸੇ-ਪਾਸੇ ਖੜ੍ਹੇ ਆ। ਅੱਜ ਵਾਂਗ ਨਹੀਂ ਸੀ ਹੁੰਦਾ ਜਿਵੇਂ ਅੱਜ ਦੀਆਂ ਅਦਾਲਤਾਂ ਨੇ। ਉਦੋਂ ਇੱਦਾਂ ਹੀ ਜਦੋਂ ਕੋਈ ਇੱਦਾਂ ਦਾ ਕੰਮ ਕਰਨਾ ਹੁੰਦਾ ਸੀ, ਫਿਰ ਆਮ ਲੋਕ ਵੀ ਉਹਨਾਂ ਅਦਾਲਤਾਂ ਦੇ ਵਿੱਚ, ਦਰਬਾਰਾਂ ਦੇ ਵਿੱਚ ਆਉਂਦੇ ਸੀ ਵੇਖਣ ਵਾਸਤੇ, ਕਿਉਂਕਿ ਇੱਕ ਤੇ ਵਜੀਦੇ ਦਾ ਮਤਲਬ ਸੀ ਕਿ ਲੋਕਾਂ ਦੇ ਵਿੱਚ ਦਹਿਸ਼ਤ ਪੈਦਾ ਹੋਏ ਕਿ ਜਿਹੜਾ ਹਕੂਮਤ ਦੇ ਨਾਲ ਮੱਥਾ ਲਾਏਗਾ, ਇਸਲਾਮ ਕਬੂਲ ਨਹੀਂ ਕਰੇਗਾ, ਉਹਨਾਂ ਦਾ ਇੱਦਾਂ ਦਾ ਹੀ ਹਾਲ ਹੋਵੇਗਾ। ਉਮਰ ਭਾਵੇਂ ਕੋਈ ਵੀ ਹੋਵੇ, ਕੋਈ ਮਤਲਬ ਨਹੀਂ। ਅੱਜ ਬਹੁਤ ਵੱਡੇ ਜਰਨੈਲ ਬੈਠੇ ਨੇ, ਮਲੇਰਕੋਟਲੇ ਦਾ ਨਵਾਬ ਵੀ ਬੈਠਾ ਹੈ, ਇਹਦਾ ਭਰਾ ਵੀ ਬੈਠਾ ਹੈ। ਮਲੇਰਕੋਟਲੇ ਦਾ ਨਵਾਬ ਸ਼ੇਰ ਮੁਹੰਮਦ, ਇਹਦਾ ਭਰਾ ਨਾਹਰ ਖਾਂ, ਜਿਹੜਾ ਚਮਕੌਰ ਦੀ ਗੜ੍ਹੀ ਦੇ ਵਿੱਚ ਆਪਾਂ ਪਹਿਲਾਂ ਜ਼ਿਕਰ ਕੀਤਾ, ਉੱਪਰ ਚੜ੍ਹਨ ਲੱਗਿਆ ਸੀ, ਮਹਾਰਾਜ ਨੇ ਇਹਦੀ ਧੌਣ ਦੇ ਵਿੱਚ ਤੀਰ ਮਾਰਿਆ ਤੇ ਇਹਦੀ ਮੌਤ ਹੋ ਗਈ ਸੀ। ਇਹ ਮਲੇਰਕੋਟਲੇ ਨਵਾਬ ਦਾ ਭਰਾ ਸੀ, ਇਹ ਵੀ ਵਿੱਚ ਬੈਠਾ ਹੈ। ਪਹਿਲਾਂ ਵਾਂਗ ਸਾਹਿਬਜ਼ਾਦੇ ਜਾਂਦੇ ਨੇ, ਉੱਦਾਂ ਹੀ ਫਤਿਹ ਬੁਲਾਉਂਦੇ ਨੇ, ਜੈਕਾਰਾ ਲਾਉਂਦੇ ਨੇ।
ਪੁੱਛਿਆ ਜਾਂਦਾ, ਬੱਚਿਓ ਕੀ ਸੋਚਿਆ, ਤੁਹਾਡੀਆਂ ਨਿੱਕੀਆਂ ਉਮਰਾਂ ਨੇ, ਇਸਲਾਮ ਕਬੂਲ ਕਰ ਲਓ, ਤੁਹਾਡੇ ਪਿਤਾ ਜੀ ਉਹਨਾਂ ਨੂੰ ਮਾਰ ਦਿੱਤਾ, ਤੁਹਾਡੇ ਭਰਾ ਉਹਨਾਂ ਨੂੰ ਵੀ ਮਾਰ ਦਿੱਤਾ ਗਿਆ। ਇੱਦਾਂ ਦੀਆਂ ਗੱਲਾਂ ਡੁਲਾਉਣ ਵਾਸਤੇ ਆਖੀਆਂ ਗਈਆਂ। ਤੁਹਾਨੂੰ ਰਾਜ ਭਾਗ ਦਿੱਤਾ ਜਾਏਗਾ, ਬੇਗਮਾਂ ਦੇ ਡੋਲੇ ਦਿੱਤੇ ਜਾਣਗੇ, ਵੱਡੀਆਂ ਪਦਵੀਆਂ ਦਿੱਤੀਆਂ ਜਾਣਗੀਆਂ, ਨਿੱਕੀਆਂ ਉਮਰਾਂ ਨੇ, ਆਨੰਦ ਮਾਣਿਓ ਸਾਰੀ ਉਮਰ। ਸਾਹਿਬਜ਼ਾਦੇ ਕਹਿੰਦੇ ਨੇ, ਵਜੀਦਿਆ, ਜੋ ਅਸੀਂ ਤੈਨੂੰ ਪਹਿਲਾਂ ਕਹਿੰਦੇ ਹਾਂ, ਅੱਜ ਵੀ ਸਾਡਾ ਉਹੀ ਜਵਾਬ ਹੈ। ਤੂੰ ਜਿੰਨਾ ਮਰਜ਼ੀ ਕਸ਼ਟ ਦਿੱਤਾ ਦੇ, ਠੰਡੇ ਬੁਰਜ ਦੇ ਵਿੱਚ ਰੱਖਿਆ, ਪਰ ਸਾਨੂੰ ਉਸ ਅਕਾਲ ਪੁਰਖ ਦਾ ਸਹਾਰਾ ਹੈ, ਸਾਡੀ ਦਾਦੀ ਮਾਂ ਦਾ, ਸਾਡੇ ਪਿਓ ਨੇ ਜੋ ਸਾਨੂੰ ਸਿਖਾਇਆ, ਸਾਡੀਆਂ ਰਗਾਂ ਦੇ ਵਿੱਚ ਕੁੱਟ-ਕੁੱਟ ਕੇ ਭਰਿਆ ਹੋਇਆ। ਚਾਹੇ ਇੱਕ ਵਾਰ ਪੁੱਛ, ਚਾਹੇ 100 ਵਾਰ ਪੁੱਛ, ਸਾਡਾ ਇੱਕੋ ਹੀ ਜਵਾਬ ਹੈ, ਇੱਕੋ ਹੀ ਜਵਾਬ ਹੈ। ਇੱਦਾਂ ਫਿਰ ਸਾਰਾ ਦਿਨ ਕਹਿੰਦੇ ਕਚਹਿਰੀ ਲੱਗਦੀ ਹੈ। ਇਤਿਹਾਸਕਾਰਾਂ ਨੇ ਅੱਜ ਦੇ ਦਿਨ ਨੂੰ ਵੱਖੋ ਵੱਖਰੇ ਤਰੀਕਿਆਂ ਦੇ ਨਾਲ ਲਿਖਿਆ। ਇੱਕ ਤੇ ਸਰੀਰਕ ਕਸ਼ਟ ਦਿੱਤੇ ਗਏ, ਜਿਵੇਂ ਛਮਕਾਂ ਮਾਰੀਆਂ ਗਈਆਂ, ਤੂਤ ਦੀਆਂ ਛਟੀਆਂ, ਕੱਪੜੇ ਉਤਾਰ ਕੇ। ਡਾਕਟਰ ਗੰਡਾ ਸਿੰਘ ਜੀ ਲਿਖਦੇ ਨੇ ਕਿ ਬੱਚਿਆਂ ਦੀਆਂ ਉਂਗਲਾਂ ਦੇ ਵਿੱਚ ਪੁਲੀਤੇ ਬਰੂਦ ਦੇ ਭਰ ਕੇ ਉਹਨਾਂ ਦੇ ਵਿੱਚ ਅੱਗ ਲਾਈ ਗਈ ਕਿ ਉਹਨਾਂ ਦੀਆਂ ਉਂਗਲਾਂ ਸੜਨ, ਫਿਰ ਵੀ ਨਹੀਂ ਡੋਲੇ। ਦਰਖਤ ਦੇ ਨਾਲ ਬੰਨ੍ਹ ਕੇ ਉਹਨਾਂ ਦੇ ਗੁਲੇਲਿਆਂ ਨਾਲ ਨਿਸ਼ਾਨੇ ਲਾਏ ਗਏ ਮੱਥੇ 'ਤੇ। ਸਾਹਿਬਜ਼ਾਦਿਆਂ ਦੀਆਂ ਅੱਖਾਂ ਦੇ ਵਿੱਚ ਕਹਿੰਦੇ ਨੇ ਗੁਲੇਲ ਵੱਜੀ ਅਤੇ ਅੱਖ ਵੀ, ਇਤਿਹਾਸਕਾਰ ਨੇ ਲਿਖਿਆ ਕਿ ਇੱਕ ਸਾਹਿਬਜ਼ਾਦੇ ਦੀ ਅੱਖ ਵੀ ਮਤਲਬ ਜ਼ਖਮੀ ਹੋ ਗਈ ਪੂਰੀ, ਅੱਖਾਂ ਦੇ ਵਿੱਚੋਂ ਖੂਨ ਸਿੰਮਦਾ। ਇੱਦਾਂ ਕਿਹਾ ਜਾਂਦਾ ਕਿ ਉਸ ਦਿਨ ਸਰਹੰਦ ਦੇ ਵਿੱਚ ਇੱਕ ਬਾਜ਼ਾਰ ਵੀ ਸਜਾਇਆ ਗਿਆ। ਜਿਵੇਂ ਮੇਲਿਆਂ ਦੇ ਵਿੱਚ ਬਾਜ਼ਾਰ ਸਜਦੇ ਨੇ, ਉਹਨਾਂ ਦੇ ਵਿੱਚ ਖਿਡੌਣੇ, ਬੱਚਿਆਂ ਦਾ ਸਾਰਾ ਕੁਝ ਸਾਜੋ ਸਮਾਨ। ਇਹਨਾਂ ਸਾਹਿਬਜ਼ਾਦਿਆਂ ਨੂੰ ਬਾਜ਼ਾਰ ਦੇ ਵਿੱਚ ਫੇਰਿਆ ਗਿਆ ਕਿ ਸ਼ਾਇਦ ਕੋਈ ਖਿਡੌਣਾ ਲੈ ਕੇ, ਸ਼ਾਇਦ ਕੋਈ ਹੋਰ ਚੀਜ਼ ਦੇ ਵੱਲ ਵੇਖ ਕੇ ਆਪਣਾ ਮਨ ਬਦਲ ਲੈਣ। ਕਹਿੰਦੇ ਨੇ ਬਾਜ਼ਾਰ ਦੇ ਵਿੱਚ ਜਦੋਂ ਜਾਂਦੇ ਨੇ, ਜਿੱਥੇ ਕੋਈ ਸ਼ਸਤਰਾਂ ਦੀਆਂ ਦੁਕਾਨਾਂ ਨੇ, ਉੱਥੇ ਹੀ ਸਾਹਿਬਜ਼ਾਦੇ ਖਲੋਂਦੇ ਨੇ, ਕਿਰਪਾਨ ਨੂੰ, ਸ੍ਰੀ ਸਾਹਿਬ ਨੂੰ ਹੱਥ ਪਾਉਂਦੇ ਨੇ, ਹੋਰ ਕੋਈ ਦੂਜਾ ਖਿਡਾਵਾ ਨਹੀਂ ਲਿਆ, ਖਿਡੌਣਾ ਨਹੀਂ ਲਿਆ। ਇੱਦਾਂ ਕਈ ਤਰ੍ਹਾਂ ਦੇ ਹੀਲੇ ਵਸੀਲੇ ਸਰੀਰਕ ਤੌਰ 'ਤੇ, ਮਾਨਸਿਕ ਤੌਰ 'ਤੇ ਡਰਾਉਣ ਦੇ, ਧਮਕਾਉਣ ਦੇ ਯਤਨ ਕੀਤੇ ਗਏ, ਸਾਹਿਬਜ਼ਾਦੇ ਨਹੀਂ ਡੋਲੇ। ਆਖਰਕਾਰ ਵਜੀਦਾ ਕਹਿੰਦਾ ਮਲੇਰਕੋਟਲੇ ਦੇ ਨਵਾਬ ਨੂੰ, ਨਵਾਬ ਜੀ, ਮੈਂ ਤੁਹਾਡੇ ਪਾਲੇ ਦੇ ਵਿੱਚ ਗੇਂਦ ਸੱਟਦਾ, ਤੁਹਾਡੇ ਕੋਲ ਬਹੁਤ ਵਧੀਆ ਮੌਕਾ ਹੈ, ਤੁਸੀਂ ਆਪਣੇ ਭਰਾ ਦਾ ਬਦਲਾ ਇਹਨਾਂ ਬੱਚਿਆਂ ਤੋਂ ਲੈ ਸਕਦੇ ਹੋ।
ਇਹ ਨਵਾਬ ਰੱਬ ਦੇ ਹੁਕਮ ਨੂੰ ਮੰਨਣ ਵਾਲਾ ਸੀ, ਭਾਵੇਂ ਮੁਗਲ ਸੀ। ਇਹ ਕਹਿੰਦਾ, ਮੇਰੇ ਭਰਾ ਦਾ ਬਦਲਾ ਮੈਂ ਲਵਾਂਗਾ, ਪਰ ਕਦੋਂ ਲਵਾਂਗਾ? ਮੈਦਾਨੇ ਜੰਗ ਦੇ ਵਿੱਚ ਉਸ ਗੁਰੂ ਤੋਂ ਲਵਾਂਗਾ ਜਿਹਨੇ ਮੇਰੇ ਭਰਾ ਨੂੰ ਮਾਰਿਆ। ਪਰ ਕਹਿੰਦੇ ਇਹ ਜਿਹੜੇ ਛੋਟੇ ਬੱਚੇ ਨੇ, ਸ਼ੀਂਹਖੋਰ ਬੱਚੇ ਨੇ, ਮਤਲਬ ਦੁੱਧ ਪੀਂਦੇ ਬੱਚੇ ਨੇ, ਇਹਨਾਂ ਦਾ ਕੀ ਕਸੂਰ ਹੈ? ਇਹ ਸਾਡਾ ਇਸਲਾਮ ਵੀ ਇਜਾਜ਼ਤ ਨਹੀਂ ਦਿੰਦਾ ਕਿ ਬੱਚਿਆਂ ਨੂੰ ਕੋਈ ਤਸੀਹਾ ਦਿੱਤਾ ਜਾਏ, ਇਹਨਾਂ ਨੂੰ ਮੌਤ ਦਿੱਤੀ ਜਾਏ। ਮੈਂ ਤੇ ਇੱਦਾਂ ਦਾ ਕੰਮ ਨਹੀਂ ਕਰਾਂਗਾ। ਮੈਂ ਤੇ ਤੁਹਾਨੂੰ ਵੀ ਆਖਾਂਗਾ ਕਿ ਇਹਨਾਂ ਬੱਚਿਆਂ ਨੂੰ ਬਾ ਇੱਜ਼ਤ ਬਰੀ ਕਰ ਦਿੱਤਾ ਜਾਏ, ਮਾਂ ਬਿਰਧ ਹੈ ਉਹਨਾਂ ਨੂੰ ਵੀ ਛੱਡ ਦਿੱਤਾ ਜਾਏ। ਮੈਦਾਨੇ ਜੰਗ ਦੇ ਵਿੱਚ ਜਦੋਂ ਗੁਰੂ ਮਿਲਿਆ ਉਦੋਂ ਦੋ ਹੱਥ ਕਰਾਂਗੇ, ਇਹਨਾਂ ਬੱਚਿਆਂ ਦਾ ਕੋਈ ਕਸੂਰ ਨਹੀਂ। ਇੱਥੇ ਨਵਾਬ ਹਾਅ ਦਾ ਨਾਅਰਾ ਮਾਰਦਾ ਤੇ ਜਦੋਂ ਇਹਦੀ ਗੱਲ ਨਹੀਂ ਸੁਣੀ ਜਾਂਦੀ, ਇਹ ਵਾਕਆਊਟ ਕਰ ਜਾਂਦਾ, ਇਹ ਉਹਦੀ ਕਚਹਿਰੀ ਛੱਡ ਕੇ ਚਲਾ ਜਾਂਦਾ। ਉਸੇ ਗੱਲ ਨੂੰ ਬਾਬਾ ਬੰਦਾ ਸਿੰਘ ਬਹਾਦਰ ਨੇ ਯਾਦ ਕੀਤਾ ਹੈ, ਅੱਜ ਤੱਕ ਸਿੱਖ ਯਾਦ ਕਰਦੇ ਨੇ। ਜਦੋਂ ਬੰਦਾ ਸਿੰਘ ਬਹਾਦਰ ਦੱਖਣ ਤੋਂ ਆਏ, ਸਮਾਣੇ ਦੇ ਜਲਾਦ ਸੀ, ਸਮਾਣੇ ਨੂੰ ਢਹਿ ਢੇਰੀ ਕੀਤਾ, ਹੋਰ ਸੰਢੌਰੇ ਦੀ ਜੰਗ ਪਾਣੀਪਤ ਤੋਂ ਹੁੰਦਿਆਂ ਹੋਇਆਂ, ਪਰ ਮਲੇਰ ਕੋਟਲਾ ਮੁਸਲਮਾਨਾਂ ਦਾ ਗੜ੍ਹ ਸੀ, ਇੱਥੇ ਕੁਝ ਨਹੀਂ ਕੀਤਾ, ਕਿਉਂਕਿ ਉਸ ਨਵਾਬ ਦਾ ਹਾਅ ਦਾ ਨਾਅਰਾ ਮਾਰਿਆ ਹੋਇਆ ਸਿੱਖਾਂ ਨੇ ਯਾਦ ਰੱਖਿਆ। ਇਹ ਫਿਰ ਬਾਹਰ ਨਿਕਲ ਜਾਂਦਾ ਹੈ। ਕਾਜੀ ਨੂੰ ਸੂਬਾ ਸਰਹੰਦ ਵਜ਼ੀਰ ਖਾਂ ਕਹਿੰਦਾ, ਕਾਜੀ ਜੀ ਸ਼ਰ੍ਹਾ ਮੁਤਾਬਕ ਇਹਨਾਂ ਨੂੰ ਫਤਵਾ ਲਾਓ। ਅੱਜ ਇਹ ਕਾਜੀ ਵੀ ਇਹਦੀ ਬੋਲੀ ਬੋਲਦਾ। ਪਹਿਲਾਂ ਕਹਿੰਦਾ ਸੀ ਕਿ ਸ਼ਰ੍ਹਾ ਦੇ ਵਿੱਚ ਮਾਸੂਮ ਬੱਚਿਆਂ ਨੂੰ ਫਤਵਾ ਨਹੀਂ ਦਿੱਤਾ ਜਾਂਦਾ, ਇਸਲਾਮ ਦੇ ਵਿੱਚ ਬੱਚਿਆਂ ਨੂੰ ਸਜ਼ਾ ਦੇਣੀ ਧਰਮ ਦੇ ਖਿਲਾਫ ਹੈ। ਅੱਜ ਇਹ ਵੀ ਇਹਦੀ ਬੋਲੀ ਬੋਲਦਾ ਹੈ, ਕਿਉਂਕਿ ਇਹਨੂੰ ਵੀ ਪਤਾ ਸੀ ਜੇ ਮੈਂ ਕੋਈ ਹੋਰ ਸਜ਼ਾ ਸੁਣਾ ਦਿੱਤੀ, ਇਹਨਾਂ ਨੂੰ ਬਰੀ ਕਰ ਦਿੱਤਾ ਤੇ ਮੈਨੂੰ ਵੀ ਮੌਤ ਮਿਲਣੀ ਹੈ। ਇਹ ਜਿਹੜਾ ਕਾਜੀ ਹੈ, ਸਾਰੇ ਧਰਮ ਦੇ ਜਿਹੜੇ ਕਾਨੂੰਨ ਨੇ ਛਿੱਕੇ ਟੰਗ ਕੇ ਇਹ ਫਤਵਾ ਸੁਣਾ ਦਿੰਦਾ ਹੈ। ਇਹ ਇਸ ਤੋਂ ਪਹਿਲਾਂ ਇੱਕ ਹੋਰ ਗੱਲ ਹੁੰਦੀ ਹੈ, ਜਿਹੜਾ ਸੁੱਚਾ ਨੰਦ ਹੈ ਉਹਨੂੰ ਜਦੋਂ ਪਤਾ ਲੱਗਦਾ ਨਾ ਕਿ ਗੱਲ ਹੁਣ ਵਿਗੜਦੀ ਜਾ ਰਹੀ ਹੈ, ਮਤਲਬ ਸਾਹਿਬਜ਼ਾਦਿਆਂ ਦੇ ਹੱਕ ਦੇ ਵਿੱਚ ਜਾ ਰਹੀ ਹੈ, ਮਲੇਰਕੋਟਲੇ ਦੇ ਨਵਾਬ ਨੇ ਉਹਨੇ ਗੱਲਾਂ ਕੀਤੀਆਂ ਤੇ ਜਿੰਨੇ ਵੀ ਮੰਤਰੀ ਬੈਠੇ ਨੇ ਉਹਨਾਂ ਦੇ ਮਨ 'ਚ ਕੁਝ ਸਮਾਂ ਦਇਆ ਦੀ ਭਾਵਨਾ ਆਈ। ਇਹਨੇ ਸੋਚਿਆ ਕਿ ਇੱਦਾਂ ਤੇ ਹੋ ਸਕਦਾ ਬੱਚੇ ਛੁੱਟ ਜਾਣ। ਫਿਰ ਇਹ ਕਹਿੰਦਾ ਹੈ ਕਿ ਸੂਬਾ, ਮੈਂ ਇਹਨਾਂ ਬੱਚਿਆਂ ਕੋਲ ਕੁਝ ਸਵਾਲ ਜਵਾਬ ਪੁੱਛਦਾ ਇਹਨਾਂ ਬੱਚਿਆਂ ਨੂੰ। ਉਹ ਕਹਿੰਦਾ, ਭਾਈ ਪੁੱਛ ਲੈ। ਸਾਹਿਬਜ਼ਾਦਿਆਂ ਨੂੰ ਕਹਿੰਦਾ ਸੁੱਚਾ ਨੰਦ, ਜਿਹੜਾ ਵਜ਼ੀਰ ਖਾਨ ਦਾ ਦੀਵਾਨ ਹੈ, ਕਿ ਬੱਚਿਓ, ਜੇ ਤੁਹਾਨੂੰ ਛੱਡ ਦਿੱਤਾ ਜਾਏ, ਆਜ਼ਾਦ ਕਰ ਦਿੱਤਾ ਜਾਏ, ਤੁਸੀਂ ਕੀ ਕਰੋਗੇ? ਸਾਹਿਬਜ਼ਾਦੇ ਕਹਿੰਦੇ ਨੇ, ਪਹਿਲਾਂ ਤਾਂ ਤੁਸੀਂ ਛੱਡਣਾ ਨਹੀਂ, ਜੇ ਤੁਸੀਂ ਛੱਡ ਦਿਓਗੇ ਅਸੀਂ ਜੰਗਲਾਂ ਦੇ ਵਿੱਚ ਜਾਵਾਂਗੇ, ਆਪਣੇ ਭਰਾਵਾਂ ਨੂੰ, ਆਪਣੇ ਸਿੱਖਾਂ ਨੂੰ, ਉਹਨਾਂ ਨੂੰ ਲੱਭ ਕੇ ਇਕੱਠਿਆਂ ਕਰਾਂਗੇ, ਫਿਰ ਜੰਗ ਯੁੱਧ ਉਹਦੀ ਸਿਖਲਾਈ ਲਵਾਂਗੇ, ਸਿਖਾਵਾਂਗੇ, ਫਿਰ ਆਖਰਕਾਰ ਕਹਿੰਦੇ ਫਿਰ ਤੁਹਾਡੇ ਨਾਲ ਮੁਕਾਬਲਾ ਕਰਾਂਗੇ, ਆ ਕੇ ਵਜੀਦੇ ਨੂੰ ਮਾਰਾਂਗੇ, ਇਹਨਾਂ ਦਾ ਰਾਜ ਭਾਗ ਤਬਾਹ ਕਰਾਂਗੇ। ਜਦੋਂ ਇੱਦਾਂ ਦੀਆਂ ਗੱਲਾਂ ਸੁਣੀਆਂ, ਸਾਰੀ ਜਿਹੜੀ ਕਚਹਿਰੀ ਸੀ ਬਾਗੀ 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 ਦਾ ਜਦੋਂ ਰੌਲਾ ਪਾ ਦਿੱਤਾ ਇਹਨੇ ਸੁੱਚਾ ਨੰਦ ਨੇ, ਤੇ ਉਦੋਂ ਫਿਰ ਕਿਹਾ ਗਿਆ ਇਹ ਸਰਕਾਰ ਦੇ ਬਾਗੀ ਨੇ, ਇਹ ਮੁਗਲ ਹਕੂਮਤ ਦੇ ਬਾਗੀ ਨੇ, ਦੁਸ਼ਮਣ ਨੇ, ਦੇਸ਼ ਧਰੋਹੀ ਦਾ ਇਹਨਾਂ ਤੇ ਮੁਕੱਦਮਾ ਚਲਾਇਆ ਜਾਵੇ, ਜਿਵੇਂ ਅੱਜ ਕਿਹਾ ਜਾਂਦਾ ਨਾ ਇੱਦਾਂ ਹੀ। ਫਿਰ ਉਹ ਕਾਜੀ ਨੇ ਫਤਵਾ ਲਾਇਆ। ਫਤਵਾ ਕੀ? ਕਿ ਇਹਨਾਂ ਬੱਚਿਆਂ ਨੂੰ ਨੀਹਾਂ ਦੇ ਵਿੱਚ ਚਿਣ ਕੇ ਜਿਉਂਦਿਆਂ ਨੂੰ ਸ਼ਹੀਦ ਕਰ ਦਿੱਤਾ ਜਾਏ। ਸ਼ਾਮ ਦਾ ਜਦੋਂ ਸਮਾਂ ਹੁੰਦਾ, ਇਹ ਫੈਸਲਾ ਸੁਣਾ ਦਿੱਤਾ ਜਾਂਦਾ ਤੇ ਆਖਿਆ ਜਾਂਦਾ, ਜਾਓ ਆਪਣੀ ਦਾਦੀ ਮਾਂ ਕੋਲ, ਕੱਲ੍ਹ ਤੁਹਾਨੂੰ ਮੌਤ ਦੀ ਸਜ਼ਾ ਸੁਣਾਈ ਜਾਣੀ ਹੈ, ਸੁਣਾਈ ਗਈ ਔਰ ਕੱਲ੍ਹ ਨੂੰ ਤੁਹਾਨੂੰ ਮੌਤ ਦੇ ਘਾਟ ਉਤਾਰ ਦੇਣਾ। ਇੱਧਰ ਦਸਵੇਂ ਪਾਤਸ਼ਾਹ ਉੱਚ ਦਾ ਪੀਰ ਬਣ ਕੇ ਆਲਮਗੀਰ ਪਹੁੰਚਦੇ ਨੇ। ਪੈਂਡਾ ਤੈਅ ਕਰਦਿਆਂ ਹੋਇਆਂ, ਨਗਰਾਂ ਦੇ ਵਿੱਚੋਂ ਜਾਂਦਿਆਂ, ਸੰਗਤਾਂ ਨੂੰ ਤਾਰਦਿਆਂ ਹੋਇਆਂ ਆਲਮਗੀਰ ਤੱਕ ਜਿਹੜੇ ਗਨੀ ਖਾਂ ਤੇ ਨਬੀ ਖਾਂ ਸੀ, ਇਹ ਪਾਤਸ਼ਾਹ ਜੀ ਨੂੰ ਛੱਡ ਕੇ ਆਉਂਦੇ ਨੇ। ਉੱਥੇ ਫਿਰ ਇੱਕ ਗੁਰੂ ਕਾ ਸਿੱਖ ਭਾਈ ਨਿਗਾਹੀਆ ਜੀ, ਉਹ ਦਸਵੇਂ ਪਾਤਸ਼ਾਹ ਜੀ ਨੂੰ ਇੱਕ ਬਹੁਤ ਸੋਹਣਾ ਘੋੜਾ ਭੇਂਟ ਕਰਦਾ ਹੈ। ਉੱਥੋਂ ਫਿਰ ਪਾਤਸ਼ਾਹ ਘੋੜੇ ਤੇ ਸਵਾਰ ਹੋ ਕੇ ਸੰਗਤਾਂ ਨੂੰ ਤਾਰਦਿਆਂ ਨਗਰਾਂ ਦੇ ਵਿੱਚ ਹੁੰਦਿਆਂ ਹੋਇਆਂ ਰਾਏਕੋਟ ਰਾਏ ਕੱਲੇ ਕੋਲ ਕੁਝ ਦਿਨਾਂ ਬਾਅਦ ਪਹੁੰਚ ਜਾਂਦੇ ਨੇ। ਬਾਕੀ ਆਪਾਂ ਭਾਈ ਕੱਲ੍ਹ ਸਤਿਗੁਰਾਂ ਦਾ ਇਤਿਹਾਸ ਜਿੰਨਾ ਵੀ ਹੈ ਅੱਗੇ ਸਾਂਝਾ ਕਰਨ ਦਾ ਯਤਨ ਕਰਾਂਗੇ।